ਭਾਜਪਾ ਕਾਂਗਰਸ ਤੋਂ ਅੱਗੇ ਜਾਂਦੀ ਹੋਈ ਦਿਖਾਈ ਦਿੱਤੀ ਹੈ ਤੇ Ravneet Bittu ਵੱਲੋਂ ਵੀ ਕਾਂਗਰਸ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ ਜੀ। ਹੁਣ
ਬਿੱਟੂ ਤਾਂ ਨਵਾਂ ਨਵਾਂ ਵਿਸ਼ੇਸ਼ ਧਰਮ ਦੇ ਵਿੱਚ ਗਿਆ ਹੈ, ਉਹਨੇ ਉਹਦੇ ਗੁਣ ਗਾਉਣੇ ਹੀ ਗਾਉਣੇ ਨੇ। ਜਿਹੜੀਆਂ ਗੱਲਾਂ ਉਹ ਕਰਦਾ ਉਹ ਪੁਰਾਣੀਆਂ ਨੇ ਸਾਰੀਆਂ। ਕਿਸਾਨਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਛੇ ਹਜ਼ਾਰ ਰੁਪਇਆ ਸਾਲਾਨਾ ਪਾਇਆ ਹੈ, ਸਾਰੀ ਦੁਨੀਆ ਨੂੰ ਪਤਾ ਪਾਇਆ। ਕਿਹਾ ਜਾ ਰਿਹਾ ਹੈ ਕਿ ਚੋਣ ਕਮਿਸ਼ਨ ਨੇ ਆਪਣੀ ਭੂਮਿਕਾ ਸਹੀ ਨਹੀਂ ਨਿਭਾਈ, ਵਿਰੋਧੀ ਧਿਰਾਂ ਦੇ ਦੋਸ਼ ਨੇ।
ਪਹਿਲਵਾਨ ਵਿਨੇਸ਼ ਫੋਗਾਟ ਦੀ ਜਿੱਥੇ ਜਿੱਤ ਹੋਈ ਆ, ਉੱਥੇ ਹੀ ਬ੍ਰਿਜ ਭੂਸ਼ਣ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨੇ ਕਿਹਾ ਕਿ ਜਿੱਥੇ ਵੀ ਇਹ ਜਾਂਦੇ ਨੇ ਉੱਥੇ ਬੇੜਾ ਗਰਕ ਹੋ ਜਾਂਦਾ ਤੇ ਹੁਣ ਕਾਂਗਰਸ ਦਾ ਬੇੜਾ ਗਰਕ ਹੋ ਜਾਵੇਗਾ।
ਚਲੋ ਜਿਹੜੇ ਤੈਂ ਅਸਮਾਨ ਦੇ ਵਿੱਚ ਹਾਥੀ ਛੱਡੇ ਵੇ ਹੈ ਉਹ ਤਾਂ ਅਜੇ ਥੱਲੇ ਨਹੀਂ ਉਤਰੇ, ਇਹਦੇ ਵਾਲੇ ਤਾਂ ਪਤਾ ਨਹੀਂ ਕਦੋਂ ਆਉਣਗੇ। ਇਹ ਬੰਦੇ ਦੇ ਉੱਤੇ ਜਿੰਨੇ ਇਲਜ਼ਾਮ ਲੱਗੇ, ਕਥਿਤ ਰੂਪ 'ਚ ਘਟੀਆ ਤੋਂ ਘਟੀਆ ਇਲਜ਼ਾਮ ਲੱਗੇ, ਤੇ ਫਿਰ ਇਹਨੂੰ ਭਾਰਤੀ ਜਨਤਾ ਪਾਰਟੀ ਨੇ ਸਾਂਭਿਆ ਵਾ। ਸੋ ਇਹ ਕਹਿੰਦਾ ਕਿ ਉਹ ਤਾਂ ਜਿੱਥੇ ਜਾਂਦੀ ਆ ਅੱਗ ਲਾ ਦਿੰਦੀ ਆ, ਫਲਾਨਾ ਲਾ ਦਿੰਦੀ ਆ, ਢਿਮਕਾ ਲਾ ਦਿੰਦੀ ਆ। ਉਹ ਕੁੜੀ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਭਾਰਤ ਦਾ ਨਾਂ ਚਮਕਾਇਆ। ਜੇ ਉਹ ਐਡੀਆਂ ਹੀ ਅੱਗਾਂ ਲਾਉਂਦੀ ਹੈ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਘਰ ਸੱਦ ਕੇ ਉਹਨਾਂ ਨੂੰ ਬੇਟੀ ਸਮਾਨ ਪਿਆਰ ਦਿੱਤਾ ਸੀ, ਚਾਹ ਦਾ ਕੱਪ ਸਾਂਝਾ ਕੀਤਾ ਸੀ, ਤੇ ਕਹਿ ਦਿਓ ਪ੍ਰਧਾਨ ਮੰਤਰੀ ਸਾਹਿਬ ਨੇ ਗਲਤ ਕੀਤਾ।
ਬਿਕਰਮ ਮਜੀਠੀਆ ਲਗਾਤਾਰ ਆਮ ਆਦਮੀ ਪਾਰਟੀ ਨੂੰ ਲੈ ਕੇ ਕਿਸੇ ਨਾ ਕਿਸੇ ਮੁੱਦਾ ਚੱਕ ਲੈਂਦੇ ਨੇ ਤੇ ਜਾਂ ਉਹਨਾਂ ਦੀ ਕਮੀ ਦੇਖ ਲੈਂਦੇ ਨੇ, ਫਿਰ ਬੋਲਦੇ ਹੋਏ ਨਜ਼ਰ ਆਉਂਦੇ ਨੇ। ਹੁਣ ਉਹ ਮੁੜ ਤੋਂ Arvind Kejriwal ਨੂੰ ਲੈ ਕੇ ਬੋਲੇ। ਉਹਨਾਂ ਕਿਹਾ ਕਿ Arvind Kejriwal ਵੱਲੋਂ ਅਸਤੀਫਾ ਦੇ ਦਿੱਤਾ ਗਿਆ ਤੇ ਇੱਕ ਉਹ ਆਮ ਐਮਐਲਏ ਨੇ ਤੇ ਪਰ ਪੰਜਾਬ ਦੇ ਜਿਹੜੇ ਮੰਤਰੀ ਨੇ ਜਾਂ ਐਮਐਲਏ ਨੇ ਉਹਨਾਂ ਕੋਲੇ ਕੰਮ ਦੇ ਲਈ ਜਾਂਦੇ ਨੇ, ਰਿਪੋਰਟਾਂ ਦੇ ਲਈ ਜਾਂਦੇ ਨੇ, ਪਰ ਉਹ ਗਲਤ ਹੈ।
ਦੇਖੋ, ਇੱਥੇ ਸਰਦਾਰ ਬਿਕਰਮ ਸਿੰਘ ਮਜੀਠੀਆ ਬਿਲਕੁਲ ਦਰੁਸਤ ਨੇ। ਇਹ Arvind Kejriwal ਦਿੱਲੀ ਦਾ ਸਾਬਕਾ ਮੁੱਖ ਮੰਤਰੀ, ਅਹੁਦਾ ਕੋਈ ਲਿਆ ਨਾ, ਕੰਮ ਕੋਈ ਨਹੀਂ ਲਿਆ, ਅਹੁਦਾ ਹੈ। ਮੰਤਰੀ ਮੰਡਲ ਦੀ ਮੀਟਿੰਗ ਹੋਵੇ ਮੰਤਰੀਆਂ ਨਾਲ, ਇਹਦੀ Kejriwal ਦੀ ਮੁੱਖ ਮੰਤਰੀ ਹੋਵੇ ਹੀ ਨਾ। ਜੋ ਕੁਝ ਮੁੱਖ ਮੰਤਰੀ ਨਾਲ ਦਿੱਲੀ ਦੇ ਵਿੱਚ ਵਾਪਰਿਆ ਉਹਨਾਂ ਨੂੰ ਬੋਲਣ ਤੱਕ ਨਹੀਂ ਦਿੱਤਾ। ਇਹ ਬਾਨਵੇਂ ਜਿੱਤੇ ਨੇ ਤਾਂ ਮੁੱਖ ਮੰਤਰੀ Bhagwant Mann ਦੇ ਨਾਂ ਤੇ ਜਿੱਤੇ ਨੇ। ਪਹਿਲਾਂ ਕਹਿੰਦੇ ਸੀ ਇੱਕ ਮੌਕਾ Kejriwal ਨੂੰ, ਫੇਰ ਲਿਖਿਆ ਇੱਕ ਮੌਕਾ Kejriwal ਨੂੰ, ਇੱਕ ਮੌਕਾ Bhagwant Mann ਨੂੰ। ਬਿਕਰਮ ਸਿੰਘ ਮਜੀਠੀਆ ਇੱਥੇ ਬਿਲਕੁਲ ਠੀਕ ਕਹਿੰਦੇ ਆ।
ਉਹ ਕਹਿੰਦੇ ਕਿ ਪਹਿਲੀ ਵਾਰ ਹੋਇਆ ਮੰਤਰੀ ਆਪਦੇ ਮੁੱਖ ਮੰਤਰੀ ਨੂੰ ਉਡੀਕਦੇ ਰਹੇ, ਨਾ ਮੁੱਖ ਮੰਤਰੀ ਮੰਤਰੀਆਂ ਨੂੰ ਉਡੀਕਦੇ ਰਹੇ, ਆਮ ਤੌਰ ਤੇ ਉਲਟ ਹੁੰਦਾ ਹੈ। ਬਿਕਰਮ ਸਿੰਘ ਮਜੀਠੀਆ ਨੇ ਇਸ ਤਰ੍ਹਾਂ ਦੇ ਕਾਫੀ ਡੂੰਘੇ ਸਵਾਲ Kejriwal ਤੇ Bhagwant Mann ਤੇ ਚੱਕੇ ਨੇ।
ਜਿਵੇਂ ਸਰਕਾਰ ਧੱਕਾ ਕਰ ਰਹੀ ਹੈ ਪੰਚਾਇਤੀ ਚੋਣਾਂ ਦੇ ਵਿੱਚ, ਇਹ ਕੰਮ ਸ਼ੁਰੂ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਤੁਸੀਂ ਅੱਜ ਦੇ ਦਿਨ ਦੇ ਵਿੱਚ ਦੇਖ ਸਕਦੇ ਹੋ ਕੀ ਹੋਇਆ ਹੈ, ਤੇ ਦੂਜੇ ਪਾਸੇ ਉਹਨਾਂ ਨੇ ਅਫਸਰਾਂ ਨੂੰ ਸਲਾਹ ਦਿੱਤੀ ਹੈ ਤੁਸੀਂ ਮਾੜਾ ਕੰਮ ਨਾ ਕਰੋ ਕਿਉਂਕਿ ਸਰਕਾਰ ਬਦਲਦੀ ਰਹਿੰਦੀ ਹੈ।
ਉਹ ਕਹਿੰਦੇ ਜਿਸ ਤਰ੍ਹਾਂ ਦੇ ਹਾਲਾਤ ਇਹਨਾਂ ਨੇ ਪਹੁੰਚਾਤੇ ਤੇ ਲੋਕ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਜੇ ਪੰਜਾਬ ਵਿੱਚ ਅੱਜ ਦੁਬਾਰਾ ਚੋਣਾਂ ਹੋ ਜਾਣ, ਆ ਜਿਹੜੇ ਬਾਨਵੇਂ ਨੇ, ਹੋ ਸਕਦਾ ਇਹ ਦੋ ਹੀ ਰਹਿ ਜਾਣ, ਨਾਇਆ ਮੂਹਰੋਂ ਕੱਟਿਆ ਜਾਵੇ।
ਚੋਣਾਂ ਨੂੰ ਲੈ ਕੇ ਜਿੱਥੇ ਅਫਸਰਾਂ ਦੀ ਡਿਊਟੀਆਂ ਲੱਗਦੀਆਂ ਨੇ ਤੇ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਅਫਸਰਾਂ ਤੇ ਕਾਰਵਾਈ ਕੀਤੀ ਗਈ। ਢਿੱਲੋਂ ਸਾਹਿਬ, ਇੱਕ ਸੌ ਬਾਹਠ ਮੁਲਾਜ਼ਮਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿਉਂਕਿ ਉਹ ਆਪਣੀ ਜਿਹੜੀ ਚੋਣਾਂ ਤੋਂ ਪਹਿਲਾਂ ਇੱਕ ਪ੍ਰਕਿਰਿਆ ਚੱਲਦੀ ਹੁੰਦੀ ਹੈ ਵੀ ਚੋਣਾਂ ਨੂੰ ਕਿਵੇਂ ਕਰਾਈ ਜਾਣਗੀਆਂ।
ਇੱਕ ਸੌ ਬਾਹਠ ਮੁਲਾਜ਼ਮ ਜਿਨ੍ਹਾਂ ਦੀ ਡਿਊਟੀ ਸੀ ਉਹ ਗੈਰ ਹਾਜ਼ਰ ਪਾਏ ਗਏ। ਉਹਨਾਂ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਵੀ ਦੱਸੋ, ਅਣਗਹਿਲੀ ਕਰਨਗੇ ਤਾਂ ਚੋਣ ਕਮਿਸ਼ਨ ਦੇ ਨਿਰਦੇਸ਼ਾਂ ਤਹਿਤ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਪਹਿਲੀ ਵਾਰ ਤਾਂ ਚਲੋ ਰਹਿ ਗਏ, ਉਹਨਾਂ ਨੂੰ ਨੋਟਿਸ ਕਰਕੇ ਭੇਜਤਾ ਵੀ ਜਾਓ। ਜੇ ਉਹ ਦਸ ਤਰੀਕ ਵਾਲੀ ਦੂਜੀ ਅਭਿਆਸ ਮੀਟਿੰਗ ਦੌਰਾਨ ਨਹੀਂ ਆਉਂਦੇ, ਉਹਨਾਂ ਦੇ ਉੱਤੇ ਕਾਰਵਾਈ ਅਵਸ਼ ਕੀਤੀ ਜਾਵੇ।
ਪਿਆਜ਼ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਹੋਏ ਦਿਖਾਈ ਦਿੰਦੇ ਨੇ ਆਪਾਂ ਨੂੰ ਹਰ ਸਾਲ ਦਵਾਈ ਦੀਵਾਲੀ ਦੇ ਨੇੜੇ ਤੇੜੇ। ਉੱਥੇ ਹੀ ਹੁਣ ਜਲੰਧਰ ਦੇ ਵਿੱਚ ਕਹਿੰਦੇ ਆਧਾਰ ਕਾਰਡ ਦਿਖਾਓ ਤੇ ਪਿਆਜ਼ ਲੈ ਜਾਓ। ਇਹ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਜਲੰਧਰ ਦੇ ਵਿੱਚ ਸਰਕਾਰ ਵੱਲੋਂ ਸਸਤੇ ਪਿਆਜ਼ ਦਿੱਤੇ ਗਏ ਸੀ ਆਧਾਰ ਕਾਰਡ ਦੇ ਉੱਤੇ।
ਦੇਸ਼ ਦੇ ਕਈ ਕੋਨਿਆਂ 'ਚ ਹੋ ਚੁੱਕਿਆ
ਜੀ।
ਇਹ ਬੜਾ ਵੱਡਾ ਗੋਰਖ ਧੰਦਾ ਹੈ। ਉਹ ਨਾਸਕ ਜਿੱਥੋਂ ਪਿਆਜ਼ ਸਭ ਤੋਂ ਵੱਧ ਹੁੰਦਾ, ਜਾਂ ਰਾਜਸਥਾਨ ਦੇ ਵਿੱਚ ਹੈ ਸੀਕਰ।
ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ, ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ senior editor Jaspal Singh Dhillon ji. ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਅੱਜ ਸ਼ੁਰੂਆਤ ਕਰਾਂਗੇ ਹਰਿਆਣੇ ਦੇ ਚੋਣਾਂ ਨੂੰ ਲੈ ਕੇ, ਜਿੱਥੇ ਹਰਿਆਣੇ ਦੇ ਵਿੱਚ ਭਾਜਪਾ ਤੇ ਕਾਂਗਰਸ ਦੇ ਵਿਚਕਾਰ ਬੜਾ ਫਸਵਾਂ ਮੁਕਾਬਲਾ ਚੱਲ ਰਿਹਾ ਸੀ ਤੇ ਕੁਝ ਕੁਝ ਸਮੇਂ ਬਾਅਦ ਹੀ ਭਾਜਪਾ ਕਾਂਗਰਸ ਤੋਂ ਅੱਗੇ ਜਾਂਦੀ ਹੋਈ ਦਿਖਾਈ ਦਿੱਤੀ ਹੈ ਤੇ Ravneet Bittu ਵੱਲੋਂ ਵੀ ਕਾਂਗਰਸ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ ਜੀ। ਹੁਣ
ਚਲੋ ਬਿੱਟੂ ਤਾਂ ਨਵਾਂ ਨਵਾਂ ਵਿਸ਼ੇਸ਼ ਧਰਮ ਦੇ ਵਿੱਚ ਗਿਆ ਹੈ, ਉਹਨੇ ਉਹਦੇ ਗੁਣ ਗਾਉਣੇ ਹੀ ਗਾਉਣੇ ਨੇ।
ਜਿਹੜੀਆਂ ਗੱਲਾਂ ਉਹ ਕਰਦਾ ਉਹ ਪੁਰਾਣੀਆਂ ਨੇ ਸਾਰੀਆਂ। ਕਿਸਾਨਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਛੇ ਹਜ਼ਾਰ ਰੁਪਇਆ ਸਾਲਾਨਾ ਪਾਇਆ ਹੈ, ਸਾਰੀ ਦੁਨੀਆ ਨੂੰ ਪਤਾ ਪਾਇਆ ਹੈ, ਉਹਦੀ ਉਹ ਦਾਅਵਾ ਵੀ ਕਰਦੇ ਹੈ। ਉਹ ਕਹਿੰਦਾ ਖਿਡਾਰੀਆਂ ਵਾਸਤੇ ਬਹੁਤ ਕਰਤਾ, ਇਹਦੇ ਵਾਸਤੇ ਕਰਤਾ, ਉਹਦੇ ਵਾਸਤੇ ਕਰਤਾ, ਤੇ ਹੋਰ ਕੀ ਕਰਨ? ਜੇ ਦੂਜੇ ਪਾਸੇ ਦੇਖਿਆ ਜਾਵੇ, ਇਹ ਕੋਈ ਆਸਾਨ ਨਹੀਂ ਹੈ। ਪ੍ਰਧਾਨ ਮੰਤਰੀ ਸਾਹਿਬ ਦਾ ਫਰਜ਼ ਹੈ, ਕਿਉਂਕਿ ਉਹ ਸਭ ਤੋਂ ਵੱਡੇ ਅਹੁਦੇ ਤੇ ਪੁੱਜੇ ਨੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਰਿਆਂ ਦੇ ਪ੍ਰਧਾਨ ਮੰਤਰੀ ਨੇ। ਤੇ ਹਰਿਆਣੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਐਗਜ਼ਿਟ ਪੋਲ ਆਏ, ਲੋਕਾਂ ਦੀ ਨਬਜ ਦੇਖੀ, ਬਿਲਕੁਲ ਉਸ ਤੋਂ ਉਲਟ ਫੇਰ ਹੋ ਗਿਆ, ਜਿਹੜਾ ਆਮ ਲੋਕਾਂ ਦੇ ਗਲੇ ਚੋਂ ਉਤਰ ਨਹੀਂ ਰਿਹਾ। ਜਾਂ ਫਿਰ ਐਂ ਕਹਿ ਸਕਦੇ ਹਾਂ, ਉੱਥੇ ਓਬੀਸੀ ਵਰਸਜ ਜਾਟ ਕਰਨ ਚ ਭਾਰਤੀ ਜਨਤਾ ਪਾਰਟੀ ਕਾਮਯਾਬ ਹੋ ਗਈ। ਕਾਂਗਰਸ ਵਾਲਿਆਂ ਨੇ ਕੁਝ ਸੀਟਾਂ ਦੇ ਉੱਤੇ ਟਿਕਟਾਂ ਵੰਡਣ ਦੇ ਵਿੱਚ ਵੀ ਕਥਿਤ ਕੁਝ ਠੀਕ ਨਹੀਂ ਕੀਤਾ। ਉਹਨਾਂ ਦੇ ਨਾਲ ਕੁਮਾਰੀ ਸ਼ੈਲਜਾ ਦੇ ਕੁਝ ਆਗੂਆਂ ਨੂੰ ਟਿਕਟਾਂ ਨਹੀਂ ਦਿੱਤੀਆਂ, ਉੱਥੇ ਵੀ ਕੁਝ ਨਾ ਕੁਝ ਫਰਕ ਪਿਆ ਹੋਣਾ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਸਾਰੇ ਮਾਮਲੇ ਦੇ ਵਿੱਚ ਅਜੇ ਬਾਅਦ ਚ ਆਏਗਾ, ਪਰ ਜੋ ਕੁਝ ਦਿਖਾਈ ਦੇ ਰਿਹਾ ਸੀ, ਬੱਚਾ ਬੱਚਾ ਕਹਿ ਰਿਹਾ ਸੀ, ਉਹਨਾਂ ਦੇ ਮਨ ਦੇ ਵਿੱਚ ਅੱਜ ਇਹ ਜਿਹੜੇ ਨਤੀਜੇ ਆ ਰਹੇ ਨੇ, ਇੱਕ ਜਿਹੜਾ ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਚੋਣ ਕਮਿਸ਼ਨ ਨੇ ਆਪਣੀ ਭੂਮਿਕਾ ਸਹੀ ਨਹੀਂ ਨਿਭਾਈ, ਵਿਰੋਧੀ ਧਿਰਾਂ ਦੇ ਦੋਸ਼ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਪਹਿਲਵਾਨ ਵਿਨੇਸ਼ ਫੋਗਾਟ ਦੀ ਜਿੱਥੇ ਜਿੱਤ ਹੋਈ ਆ, ਉੱਥੇ ਹੀ ਬ੍ਰਿਜ ਭੂਸ਼ਣ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨੇ ਕਿਹਾ ਕਿ ਜਿੱਥੇ ਵੀ ਇਹ ਜਾਂਦੇ ਨੇ ਉੱਥੇ ਬੇੜਾ ਗਰਕ ਹੋ ਜਾਂਦਾ ਤੇ ਹੁਣ ਕਾਂਗਰਸ ਦਾ ਬੇੜਾ ਗਰਕ ਹੋ ਜਾਵੇਗਾ ਜੀ।
ਚਲੋ, ਜਿਹੜੇ ਤੈਂ ਅਸਮਾਨ ਦੇ ਵਿੱਚ ਹਾਥੀ ਛੱਡੇ ਵੇ ਹੈ, ਉਹ ਤਾਂ ਅਜੇ ਥੱਲੇ ਨਹੀਂ ਉਤਰੇ, ਇਹਦੇ ਵਾਲੇ ਤਾਂ ਪਤਾ ਨਹੀਂ ਕਦੋਂ ਆਉਣਗੇ। ਇਹ ਬੰਦੇ ਦੇ ਉੱਤੇ ਜਿੰਨੇ ਇਲਜ਼ਾਮ ਲੱਗੇ, ਕਥਿਤ ਰੂਪ 'ਚ ਘਟੀਆ ਤੋਂ ਘਟੀਆ ਇਲਜ਼ਾਮ ਲੱਗੇ, ਤੇ ਫਿਰ ਇਹਨੂੰ ਭਾਰਤੀ ਜਨਤਾ ਪਾਰਟੀ ਨੇ ਸਾਂਭਿਆ ਵਾ। ਕੀ ਇਸ ਤਰ੍ਹਾਂ ਦੇ ਸਿਤਾਰੇ ਜਿਹੜੇ ਦੋਸ਼ ਲੱਗਦੇ ਆ, ਇਹ ਮੈਂ ਨਹੀਂ ਲਾਏ, ਜਿਹੜੇ ਦੋਸ਼ ਲਾਏ ਜਾ ਰਹੇ ਨੇ, ਇਹ ਸਾਰਿਆਂ ਨੂੰ ਸ਼ੁਰੂਆਤ ਤੋਂ ਪਤਾ ਹੈ। ਇੱਥੋਂ ਤੱਕ ਕਿ ਪਹਿਲਵਾਨਾਂ ਨੇ ਐਫ ਆਈ ਆਰ ਦਰਜ ਕਰਾਉਣ ਵਾਸਤੇ ਵੀ ਉਹਨਾਂ ਨੂੰ ਸੁਪਰੀਮ ਕੋਰਟ ਦਾ ਸਹਾਰਾ ਲੈਣਾ ਪਿਆ।
ਇਹ ਵਿਨੇਸ਼ ਫੋਗਾਟ ਕਹਿੰਦਾ ਕਾਂਗਰਸ 'ਚ ਚਲੀ ਗਈ ਹੈ, ਲੋਕਾਂ ਨੇ ਉਹਨੂੰ ਚੁਣਤਾ, ਆਮ ਨਹੀਂ ਕਿਸੇ ਨੇ ਚੁਣਿਆ, ਲੋਕਾਂ ਨੇ ਚੁਣਿਆ ਹੈ। ਤੇ ਸ਼੍ਰੀਮਾਨ ਜੀ, ਜਿੱਥੇ ਲੋਕ ਚੁਣਦੇ ਆ ਨਾ, ਉੱਥੇ ਫਿਰ ਲੋਕ ਫਤਵਾ ਲੋਕਤੰਤਰ ਦੇ ਵਿੱਚ ਮੰਨਿਆ ਜਾਂਦਾ ਹੈ। ਜੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਨੇ ਤਾਂ ਵੋਟਾਂ ਤਾਂ ਲੋਕਾਂ ਨੇ ਪਾਈਆਂ ਨੇ। ਸੋ ਇਹ ਕਹਿੰਦਾ ਕਿ ਉਹ ਤਾਂ ਜਿੱਥੇ ਜਾਂਦੀ ਆ ਅੱਗ ਲਾ ਦਿੰਦੀ ਆ, ਫਲਾਨਾ ਲਾ ਦਿੰਦੀ ਆ, ਢਿਮਕਾ ਲਾ ਦਿੰਦੀ ਆ। ਉਹ ਕੁੜੀ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਭਾਰਤ ਦਾ ਨਾਂ ਚਮਕਾਇਆ। ਜੇ ਉਹ ਐਡੀਆਂ ਹੀ ਅੱਗਾਂ ਲਾਉਂਦੀ ਹੈ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਘਰ ਸੱਦ ਕੇ ਉਹਨਾਂ ਨੂੰ ਬੇਟੀ ਸਮਾਨ ਪਿਆਰ ਦਿੱਤਾ ਸੀ, ਚਾਹ ਦਾ ਕੱਪ ਸਾਂਝਾ ਕੀਤਾ ਸੀ, ਤੇ ਕਹਿ ਦਿਓ ਪ੍ਰਧਾਨ ਮੰਤਰੀ ਸਾਹਿਬ ਨੇ ਗਲਤ ਕੀਤਾ। ਸੋ ਉਹਨੇ ਜਿਹੜੀ ਵੀ ਗੱਲ ਕਹੀ ਹੈ ਉਹ ਉਹਦੇ ਆਪਣੇ ਬਿਆਨ ਨੇ, ਆਪਣੇ ਨਿੱਜੀ ਬਿਆਨ ਨੇ। ਮੇਰਾ ਖਿਆਲ ਹੈ ਕਿ ਪਾਰਟੀ ਦਾ ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ ਹੈਗਾ। ਤੇ ਬ੍ਰਿਜ ਭੂਸ਼ਣ ਸਰਨ ਸਿੰਘ, ਫਿਰ ਤੈਨੂੰ ਹਟਾਇਆ ਕਿਉਂ? ਇਹ ਵੀ ਸਵਾਲ ਉੱਠਦੇ ਨੇ। ਭਾਰਤੀ ਜਨਤਾ ਪਾਰਟੀ ਨੇ ਹਟਾਇਆ ਤੈਨੂੰ। ਸੋ ਮੈਂ ਸਮਝਦਾ ਕਿ ਥੋੜ੍ਹਾ ਜਿਹਾ ਦਾਇਰੇ 'ਚ ਰਹਿਣਾ ਚਾਹੀਦਾ ਹੈ, ਸ਼ਬਦ ਵੀ ਨਾਪ ਤੋਲ ਕੇ ਬੋਲਣੇ ਚਾਹੀਦੇ ਆ, ਅਜਿਹੇ ਸ਼ਬਦ ਨਾ ਬੋਲੋ ਜਿਹਦਾ ਨੁਕਸਾਨ ਹੁੰਦਾ ਹੋਵੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਬਿਕਰਮ ਮਜੀਠੀਆ ਦੀ। ਬਿਕਰਮ ਮਜੀਠੀਆ ਲਗਾਤਾਰ ਆਮ ਆਦਮੀ ਪਾਰਟੀ ਨੂੰ ਲੈ ਕੇ ਕਿਸੇ ਨਾ ਕਿਸੇ ਮੁੱਦਾ ਚੱਕ ਲੈਂਦੇ ਨੇ ਤੇ ਜਾਂ ਉਹਨਾਂ ਦੀ ਕਮੀ ਦੇਖ ਲੈਂਦੇ ਨੇ, ਫਿਰ ਬੋਲਦੇ ਹੋਏ ਨਜ਼ਰ ਆਉਂਦੇ ਨੇ। ਹੁਣ ਉਹ ਮੁੜ ਤੋਂ Arvind Kejriwal ਨੂੰ ਲੈ ਕੇ ਬੋਲੇ। ਉਹਨਾਂ ਕਿਹਾ ਕਿ Arvind Kejriwal ਵੱਲੋਂ ਅਸਤੀਫਾ ਦੇ ਦਿੱਤਾ ਗਿਆ ਤੇ ਇੱਕ ਉਹ ਆਮ ਐਮਐਲਏ ਨੇ ਤੇ ਪਰ ਪੰਜਾਬ ਦੇ ਜਿਹੜੇ ਮੰਤਰੀ ਨੇ ਜਾਂ ਐਮਐਲਏ ਨੇ ਉਹਨਾਂ ਕੋਲੇ ਕੰਮ ਦੇ ਲਈ ਜਾਂਦੇ ਨੇ, ਰਿਪੋਰਟਾਂ ਦੇ ਲਈ ਜਾਂਦੇ ਨੇ, ਪਰ ਉਹ ਗਲਤ ਹੈ।
ਦੇਖੋ, ਇੱਥੇ ਸਰਦਾਰ ਬਿਕਰਮ ਸਿੰਘ ਮਜੀਠੀਆ ਬਿਲਕੁਲ ਦਰੁਸਤ ਨੇ। ਇਹ Arvind Kejriwal ਦਿੱਲੀ ਦਾ ਸਾਬਕਾ ਮੁੱਖ ਮੰਤਰੀ, ਅਹੁਦਾ ਕੋਈ ਲਿਆ ਨਾ, ਕੰਮ ਕੋਈ ਨਹੀਂ ਲਿਆ, ਅਹੁਦਾ ਹੈ, ਜ਼ਿੰਮੇਵਾਰੀ ਤੋਂ ਭੱਜਦਾ ਹੈ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਚੁਣੇ ਹੋਏ ਨੇ, ਸੰਵਿਧਾਨ ਦੀ ਸਹੁੰ ਚੁੱਕੀ ਆ, ਪੰਜਾਬੀ ਹੈ, ਪੰਜਾਬੀਆਂ ਦਾ ਮਾਣ ਹੈ, ਪਰ ਇਹਨਾਂ ਨੇ ਰੱਖ ਲਈ ਜੀ ਅੱਜ ਕੈਬਨਿਟ ਮੀਟਿੰਗ ਜਲੰਧਰ ਦੇ ਵਿੱਚ। ਉਧਰੋਂ ਮੰਤਰੀ ਬੁਲਾ ਲਏ Arvind Kejriwal ਨੇ, ਆਓ ਇੱਧਰ, ਫਿਰ ਬਾਅਦ ਦੇ ਵਿੱਚ ਇਹੀ ਕੈਬਨਿਟ ਮੀਟਿੰਗ ਚੰਡੀਗੜ੍ਹ 'ਚ ਤਬਦੀਲ ਕਰਨੀ ਪਏਗੀ। ਹਾਲਾਂਕਿ ਮੁੱਖ ਮੰਤਰੀ ਕੱਲ੍ਹ ਜਲੰਧਰ ਦੇ ਵਿੱਚ ਸੀ। ਜਦੋਂ Kejriwal ਨੇ ਇਹਨਾਂ ਮੰਤਰੀਆਂ ਨੂੰ ਬੁਲਾਇਆ, ਕਿਸ ਕਪੈਸਿਟੀ 'ਚ, ਕਿਹੜੀ ਚੀਜ਼ ਹੈ ਉਹ, ਤੇ ਮੁੱਖ ਮੰਤਰੀ ਮੂਕ ਦਰਸ਼ਕ ਬਣ ਕੇ ਕਿਉਂ ਬੈਠੇ ਨੇ? ਇਹ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਨੇ ਲਾਏ ਨੇ।
ਤੇ ਮੰਤਰੀ ਮੰਡਲ ਦੀ ਮੀਟਿੰਗ ਹੋਵੇ ਮੰਤਰੀਆਂ ਨਾਲ, ਇਹਦੀ Kejriwal ਦੀ ਮੁੱਖ ਮੰਤਰੀ ਹੋਵੇ ਹੀ ਨਾ। ਜੋ ਕੁਝ ਮੁੱਖ ਮੰਤਰੀ ਨਾਲ ਦਿੱਲੀ ਦੇ ਵਿੱਚ ਵਾਪਰਿਆ, ਉਹਨਾਂ ਨੂੰ ਬੋਲਣ ਤੱਕ ਨਹੀਂ ਦਿੱਤਾ, ਤੇ ਮੁੱਖ ਮੰਤਰੀ ਕਰਦੇ ਕੀ ਨੇ? ਇਹ ਬਾਨਵੇਂ ਜਿੱਤੇ ਨੇ ਤਾਂ ਮੁੱਖ ਮੰਤਰੀ Bhagwant Mann ਦੇ ਨਾਂ ਤੇ ਜਿੱਤੇ ਨੇ। ਪਹਿਲਾਂ ਕਹਿੰਦੇ ਸੀ ਇੱਕ ਮੌਕਾ Kejriwal ਨੂੰ, ਫੇਰ ਲਿਖਿਆ ਇੱਕ ਮੌਕਾ Kejriwal ਨੂੰ, ਇੱਕ ਮੌਕਾ Bhagwant Mann ਨੂੰ। ਬਿਕਰਮ ਸਿੰਘ ਮਜੀਠੀਆ ਇੱਥੇ ਬਿਲਕੁਲ ਠੀਕ ਕਹਿੰਦੇ ਆ। ਉਹ ਕਹਿੰਦੇ ਕਿ ਪਹਿਲੀ ਵਾਰ ਹੋਇਆ ਮੰਤਰੀ ਆਪਦੇ ਮੁੱਖ ਮੰਤਰੀ ਨੂੰ ਉਡੀਕਦੇ ਰਹੇ, ਨਾ ਮੁੱਖ ਮੰਤਰੀ ਮੰਤਰੀਆਂ ਨੂੰ ਉਡੀਕਦੇ ਰਹੇ, ਆਮ ਤੌਰ ਤੇ ਉਲਟ ਹੁੰਦਾ ਹੈ। ਉਹ ਕਹਿੰਦੇ ਕਿ ਪੰਜਾਬੀਆਂ ਨੂੰ ਤੁਸੀਂ ਜਵਾਬ ਦਿਓ, ਫੇਰ ਇਹਨੂੰ Kejriwal ਨੂੰ ਡਿਕਟੇਟ ਉਹ ਕਰ ਰਿਹਾ, ਤੁਸੀਂ ਆਹ ਕਰੋ ਆਹ ਕਰੋ, ਜੇ ਤੁਸੀਂ ਕੰਮ ਨਹੀਂ ਕਰੋਗੇ ਤੁਹਾਨੂੰ ਛੱਡ ਦਿੱਤਾ ਜਾਊਗਾ, ਤੁਹਾਨੂੰ ਆਹ ਕਰ ਦਿੱਤਾ ਜਾਊਗਾ, ਫਲਾਨਾ ਕਰ ਦਿੱਤਾ ਜਾਊਗਾ। ਕਿਸ ਹੈਸੀਅਤ 'ਚ? ਸੋ Bhagwant Mann ਜੀ, ਆਪਣੇ ਆਪ ਨੂੰ ਸੰਭਾਲੋ, ਆਪਣੇ ਆਪ ਨੂੰ, ਆਪਣੀ ਸ਼ਕਤੀ ਨੂੰ ਦੇਖੋ। ਫਤਵਾ ਪੰਜਾਬੀਆਂ ਨੇ ਦਿੱਤਾ, ਤੁਹਾਡੇ ਨਾਂ ਤੇ ਦਿੱਤਾ ਹੈ, ਨਾ ਕਿ ਕਿਸੇ ਹੋਰ ਵਿਅਕਤੀ ਦੇ ਨਾਂ ਤੇ। ਇਹ ਚੀਜ਼ ਨੂੰ ਤੁਸੀਂ ਸਮਝੋ। ਜੇ ਨਹੀਂ ਸਮਝੋਗੇ ਤਾਂ ਵੇਲਾ ਵਹਾ ਚੁੱਕੋਗੇ। ਤੁਸੀਂ ਆਏ ਸੀ ਨਿਜ਼ਾਮ ਬਦਲਣ, ਤੁਸੀਂ ਆਏ ਸੀ ਸਿਸਟਮ ਬਦਲਣ, ਪਰ ਇੱਥੇ ਤਾਂ ਬਦਲਿਆ ਕੁਛ ਨਾ ਗਿਆ, ਉਲਟਾ ਸਾਰਾ ਕੁਝ ਜਿੰਨਾ ਪਹਿਲਾਂ ਚੱਲਦਾ ਸੀ ਸਿਸਟਮ ਦੇ ਵਿੱਚ ਉਸ ਤੋਂ ਵੀ ਵੱਧ ਭੱਠਾ ਬਹਿ ਗਿਆ। ਲੋਕਾਂ ਨੇ ਤੁਹਾਡੇ ਤੋਂ ਇਹ ਆਸ ਤਾਂ ਨਹੀਂ ਸੀ ਰੱਖੀ। ਲੋਕ ਇੱਕ ਬਦਲਾਅ ਚਾਹੁੰਦੇ ਸੀ ਕਿਉਂਕਿ ਪਿਛਲੀਆਂ ਰਵਾਇਤੀਆਂ ਤੋਂ ਲੋਕ ਅੱਕ ਚੁੱਕੇ ਸੀ ਪੰਜਾਬ ਦੇ, ਵੀ ਇਹਨਾਂ ਦਾ ਕੰਮ ਤਾਂ ਇੱਕੋ ਹੀ ਹੈ, ਇੱਕ ਵਾਰੀ ਉਹ ਆ ਜਾਓ, ਇੱਕ ਵਾਰੀ ਉਹ ਆ ਜਾਓ। ਤੇ ਜਿਹੜੀ ਗੱਲ ਨਵਜੋਤ ਸਿੱਧੂ ਕਹਿੰਦਾ ਪਝੱਤਰ ਪੱਚੀ, ਜਿਹੜੇ ਸੱਤਾ 'ਚ ਬੈਠੇ ਉਹਨਾਂ ਦਾ ਪਝੱਤਰ, ਜਿਹੜੇ ਬਾਹਰ ਬੈਠੇ ਉਹਨਾਂ ਦਾ ਪੱਚੀ। ਜਦੋਂ ਉਹ ਆ ਗਏ ਤਾਂ ਉਹ ਪੱਚੀ ਤੇ ਹੋ ਜਾਣਗੇ, ਉਹ ਪਝੱਤਰ ਤੇ ਹੋ ਜਾਣਗੇ। ਇਹ ਗੱਲ ਤਾਂ ਸਹੀ ਹੈ ਕਿ ਨਹੀਂ ਹੈ? ਇਸ ਜਗ੍ਹਾ ਤੇ ਆ ਕੇ ਮੈਂ ਬੇਨਤੀ ਕਰਾਂ ਵੱਡੇ ਪੱਧਰ ਦੇ ਉੱਤੇ ਜਾ ਕੇ ਕਿ ਮਿੱਤਰੋ, ਆਹ ਕੁਝ ਨਾ ਕਰੋ, ਆਹ ਆਸਾਂ ਨਹੀਂ। ਤੁਹਾਡੇ ਤੋਂ ਲੋਕ ਪੰਜਾਬ ਦਾ ਵਿਕਾਸ ਚਾਹੁੰਦੇ ਆ। ਪੰਜਾਬ ਦਾ ਉਲਟ ਬੇੜਾ ਗਰਕ ਹੋਣਾ ਸ਼ੁਰੂ ਹੋ ਗਿਆ, ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ ਲਿਆ ਜਾ ਰਿਹਾ ਹੈ। ਸੰਭਲੋ, ਰਿਆਇਤਾਂ ਦੇ ਨਾਂ ਦੇ ਉੱਤੇ ਤੁਸੀਂ ਮੁੜ ਕੇ ਪੰਜਾਬੀਆਂ ਨੂੰ ਠੱਗਣ ਲੱਗੇ ਵੇ ਹੋ।
ਇਹ ਕਾਫੀ ਵੱਡਾ ਨੁਕਸਾਨਦੇਹ ਮਾਮਲਾ ਹੈ। ਸੋ ਬਿਕਰਮ ਸਿੰਘ ਮਜੀਠੀਆ ਨੇ ਇਸ ਤਰ੍ਹਾਂ ਦੇ ਕਾਫੀ ਡੂੰਘੇ ਸਵਾਲ Kejriwal ਤੇ Bhagwant Mann ਤੇ ਚੱਕੇ ਨੇ, ਜਿਹਦਾ ਜਵਾਬ ਦੇਣਾ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬਣਦਾ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਅੰਮ੍ਰਿਤਾ ਵੜਿੰਗ ਦੀ, ਜੋ ਕਿ ਸਰਪੰਚਾਂ ਦੇ ਆਪਣੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਨੇ ਤੇ ਉਹਨਾਂ ਵੱਲੋਂ ਜਿੱਥੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ ਜਿਵੇਂ ਸਰਕਾਰ ਧੱਕਾ ਕਰ ਰਹੀ ਹੈ ਪੰਚਾਇਤੀ ਚੋਣਾਂ ਦੇ ਵਿੱਚ, ਇਹ ਕੰਮ ਸ਼ੁਰੂ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਤੁਸੀਂ ਅੱਜ ਦੇ ਦਿਨ ਦੇ ਵਿੱਚ ਦੇਖ ਸਕਦੇ ਹੋ ਕੀ ਹੋਇਆ ਹੈ। ਤੇ ਦੂਜੇ ਪਾਸੇ ਉਹਨਾਂ ਨੇ ਅਫਸਰਾਂ ਨੂੰ ਸਲਾਹ ਦਿੱਤੀ ਹੈ ਤੁਸੀਂ ਮਾੜਾ ਕੰਮ ਨਾ ਕਰੋ ਕਿਉਂਕਿ ਸਰਕਾਰ ਬਦਲਦੀ ਰਹਿੰਦੀ ਹੈ ਜੀ।
ਦੇਖੋ, ਬੀਬੀ ਅੰਮ੍ਰਿਤਾ ਵੜਿੰਗ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵੇਲੇ ਜਿਹੜੇ ਨੇ ਉਹ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਨੇ। ਬੀਬੀ ਅੰਮ੍ਰਿਤਾ ਵੜਿੰਗ ਪ੍ਰਚਾਰ ਵਾਸਤੇ ਲੁਧਿਆਣੇ ਜ਼ਿਲ੍ਹੇ 'ਚ ਗਏ। ਉੱਥੇ ਉਹਨਾਂ ਨੇ ਕਈ ਪਿੰਡਾਂ ਦੇ ਵਿੱਚ ਸਰਪੰਚਾਂ ਦੇ ਨਾਲ ਮੀਟਿੰਗਾਂ ਕੀਤੀਆਂ, ਪਿੰਡ ਦੀਆਂ ਨੁੱਕੜ ਮੀਟਿੰਗਾਂ 'ਚ ਭਾਗ ਲਿਆ। ਉਹ ਕਹਿੰਦੇ ਜਿਸ ਤਰ੍ਹਾਂ ਦੇ ਹਾਲਾਤ ਇਹਨਾਂ ਨੇ ਪਹੁੰਚਾਤੇ ਤੇ ਲੋਕ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਜੇ ਪੰਜਾਬ ਵਿੱਚ ਅੱਜ ਦੁਬਾਰਾ ਚੋਣਾਂ ਹੋ ਜਾਣ, ਆ ਜਿਹੜੇ ਬਾਨਵੇਂ ਨੇ, ਹੋ ਸਕਦਾ ਇਹ ਦੋ ਹੀ ਰਹਿ ਜਾਣ, ਨਾਇਆ ਮੂਹਰੋਂ ਕੱਟਿਆ ਜਾਵੇ। ਉਸੇ ਤਰ੍ਹਾਂ ਜਿਵੇਂ ਕਹਿੰਦੇ ਸੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਪੰਜਾਬ ਬਣੇਗਾ ਹੀਰੋ, ਉੱਥੇ ਵੀ ਏਕਾ ਮੂਹਰੋਂ ਕੱਟਿਆ ਗਿਆ। ਉਹ ਕਹਿੰਦੇ ਅਫਸਰਾਂ ਨੂੰ ਮਤਲਬ ਇਸ ਤਰ੍ਹਾਂ ਦਾ ਕੰਮ ਨਹੀਂ, ਤੁਸੀਂ ਕਾਨੂੰਨ ਮੁਤਾਬਕ ਕੰਮ ਕਰੋ। ਜੇ ਕਾਨੂੰਨ ਮੁਤਾਬਕ ਕੰਮ ਨਹੀਂ ਕਰੋਗੇ ਤਾਂ ਤੁਸੀਂ ਵੱਡੇ ਪੱਧਰ ਦੇ ਉੱਤੇ ਨੁਕਸਾਨੇ ਜਾਓਗੇ, ਕਿਉਂਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਅੱਜ ਜੇ ਇਹਨਾਂ ਦੀ ਹੈ, ਕੱਲ੍ਹ ਨੂੰ ਕਿਸੇ ਹੋਰ ਦੀ ਵੀ ਆ ਸਕਦੀ ਹੈ। ਇਹ ਤਾਂ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੋਕਾਂ ਨੇ ਕਿਹਨੂੰ ਉੱਤੇ ਲਿਆ ਕੇ ਬਹਾ ਦੇਣਾ, ਇਹ ਤਾਂ ਉਹ ਭਗਵਾਨ ਹੈ ਤੇ ਭਗਵਾਨ ਕੀਤੇ ਮਿਹਰ ਕਰਦਾ, ਉਹ ਗੱਲ ਸਾਹਮਣੇ ਹੈ। ਸੋ ਉਹਨਾਂ ਨੇ ਫੇਰ ਉਹ ਦੁਹਰਾਇਆ ਕਿ ਇਹਨਾਂ ਦੇ ਆ ਸੁਪਰੀਮੋ ਸਾਹਿਬ ਜਿਹੜੀ ਕਹਿੰਦੇ ਹੁੰਦੇ ਸੀ ਅਸੀਂ ਸ਼ਰਾਬ ਨੀਤੀ ਚੋਂ ਇੰਨੇ ਕਮਾ ਲੈਣੇ ਨੇ, ਅਸੀਂ ਮਾਈਨਿੰਗ ਚੋਂ ਇੰਨੇ ਕਮਾ ਲੈਣੇ ਨੇ, ਅਤੇ ਪਹਿਲਾਂ ਵੀ ਤੁਹਾਨੂੰ ਪਤਾ ਤੇ ਕਹਿੰਦੇ ਉਲਟਾ ਉਹਦਾ ਮਾਇਆ ਸਾਰਾ ਕੁਝ ਘਟਦਾ ਲਗਾਤਾਰਤਾ ਦੇ ਵਿੱਚ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜੰਮੂ ਕਸ਼ਮੀਰ ਤੇ ਹਰਿਆਣੇ ਵਿੱਚ ਸਾਨੂੰ ਬਹੁਤ ਸਮਰਥਨ ਮਿਲਿਆ, ਅਸੀਂ ਸਰਕਾਰ ਬਣਾਵਾਂਗੇ। ਹਰਿਆਣੇ ਦੇ ਵਿੱਚ ਇਹਨਾਂ ਦੇ ਦੋਸ਼ ਨੇ ਕਿ ਚੋਣ ਕਮਿਸ਼ਨ ਨੇ ਆਪਣੀ ਭੂਮਿਕਾ ਨਿਭਾਤੀ ਔਰ ਰਿਜ਼ਲਟਾਂ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੈ, ਜਦੋਂ ਕਿ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਬੈਲਟ ਬਾਕਸ ਪੇਪਰ ਖੁੱਲ੍ਹਿਆ ਸੀ, ਉਦੋਂ ਲਗਾਤਾਰਤਾ ਦੇ ਵਿੱਚ ਕਾਂਗਰਸ ਚੜ੍ਹਤ ਵੱਲ ਆਈ ਸੀ। ਭੁਪਿੰਦਰ ਸਿੰਘ ਹੁੱਡਾ ਜਿਹੜੇ ਸਾਬਕਾ ਮੁੱਖ ਮੰਤਰੀ ਹੈ ਤੇ ਇਸ ਵੇਲੇ ਚੋਣ ਜਿੱਤ ਗਏ ਨੇ ਵੱਡੇ ਫਰਕ ਤੇ, ਉਹਨਾਂ ਨੇ ਵੀ ਦੋਸ਼ ਲਾਇਆਗਾ ਕਿ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਮੁੱਖ ਮੰਤਰੀ ਨੂੰ ਕੀ ਪਤਾ ਸੀ ਕਿ ਸਾਨੂੰ ਸਾਰਾ ਕੁਝ ਕਰਨਾ ਆਉਂਦਾ ਸੀ, ਜਿੱਤਾਂਗੇ। ਸੋ ਇਹੀ ਚੀਜ਼ ਨੂੰ ਲੈ ਕੇ ਅੰਮ੍ਰਿਤਾ ਵੜਿੰਗ ਨੇ ਵੀ ਇਹਨਾਂ ਨੂੰ ਕੋਡ ਕਰਕੇ ਗੱਲ ਕੀਤੀ ਹੈ। ਪਰ ਜੰਮੂ ਕਸ਼ਮੀਰ ਦੇ ਵਿੱਚ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦੀ ਸਾਂਝੀ ਸਰਕਾਰ ਬਣਨ ਜਾ ਰਹੀ ਹੈ।
ਜੀ। ਸੋ ਦੂਜੇ ਪਾਸੇ ਚੋਣਾਂ ਨੂੰ ਲੈ ਕੇ ਜਿੱਥੇ ਅਫਸਰਾਂ ਦੀ ਡਿਊਟੀਆਂ ਲੱਗਦੀਆਂ ਨੇ ਤੇ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਅਫਸਰਾਂ ਤੇ ਕਾਰਵਾਈ ਕੀਤੀ ਗਈ। ਢੁੱਲ ਸਾਹਿਬ, ਇੱਕ ਸੌ ਬਾਹਠ ਮੁਲਾਜ਼ਮਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿਉਂਕਿ ਉਹ ਆਪਣੀ ਜਿਹੜੀ ਚੋਣਾਂ ਤੋਂ ਪਹਿਲਾਂ ਇੱਕ ਪ੍ਰਕਿਰਿਆ ਚੱਲਦੀ ਹੁੰਦੀ ਹੈ ਵੀ ਚੋਣਾਂ ਨੂੰ ਕਿਵੇਂ ਕਰਾਈ ਜਾਣਗੀਆਂ ਜੀ।
ਦੇਖੋ, ਜ਼ਿਲ੍ਹਾ ਚੋਣ ਅਫਸਰ ਨੇ ਸੰਦੀਪ ਰਿਸ਼ੀ, ਵਧੀਕ ਜ਼ਿਲ੍ਹਾ ਚੋਣ ਅਫਸਰ ਨੇ ਸੁਖਚੈਨ ਸਿੰਘ ਪਾਪੜਾ। ਜਦੋਂ ਕਹਿੰਦੇ ਪਹਿਲੀ ਰਿਹਰਸਲ ਹੋਈ, ਅਭਿਆਸ ਹੋਇਆ, ਇੱਕ ਸੌ ਬਾਹਠ ਮੁਲਾਜ਼ਮ ਜਿਨ੍ਹਾਂ ਦੀ ਡਿਊਟੀ ਸੀ ਉਹ ਗੈਰ ਹਾਜ਼ਰ ਪਾਏ ਗਏ। ਉਹਨਾਂ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਵੀ ਦੱਸੋ, ਇੱਕ ਸੌ ਬਾਹਠ ਥੋੜਾ ਨਹੀਂ ਹੁੰਦਾ। ਤੇ ਜਦੋਂ ਉਹਨਾਂ ਨੂੰ ਨੋਟਿਸ ਚਲਾਇਆ ਗਿਆ, ਜਿਹੜੀ ਦਸ ਅਕਤੂਬਰ ਨੂੰ ਹੋਰ ਇੱਕ ਰਿਹਰਸਲ ਹੋਣੀ ਹੈ, ਇਹ ਪੰਚਾਇਤੀ ਚੋਣਾਂ ਦੀ ਗੱਲ ਹੈ ਨਾ ਕਿ ਕੋਈ ਹੋਰ, ਉਹਨਾਂ ਨੂੰ ਅਣਗਹਿਲੀ ਕਰਨਗੇ ਤਾਂ ਚੋਣ ਕਮਿਸ਼ਨ ਦੇ ਨਿਰਦੇਸ਼ਾਂ ਤਹਿਤ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਪਹਿਲੀ ਵਾਰ ਤਾਂ ਚਲੋ ਰਹਿ ਗਏ, ਉਹਨਾਂ ਨੂੰ ਨੋਟਿਸ ਕਰਕੇ ਭੇਜਤਾ ਵੀ ਜਾਓ। ਜੇ ਉਹ ਦਸ ਤਰੀਕ ਵਾਲੀ ਦੂਜੀ ਅਭਿਆਸ ਮੀਟਿੰਗ ਦੌਰਾਨ ਨਹੀਂ ਆਉਂਦੇ, ਉਹਨਾਂ ਦੇ ਉੱਤੇ ਕਾਰਵਾਈ ਅਵਸ਼ ਕੀਤੀ ਜਾਵੇਗੀ।
ਜੀ। ਸੋ ਗੱਲ ਕਰਦੇ ਹਾਂ ਜੀ ਪੰਚਾਇਤੀ ਚੋਣਾਂ ਦੇ ਵਿੱਚ ਜਿੱਥੇ ਉਮੀਦਵਾਰਾਂ ਦੇ ਕਾਗਜ਼ ਰੱਦ ਰੱਦ ਕਰ ਰੱਦ ਕਰ ਦਿੱਤੇ ਗਏ ਨੇ, ਉੱਥੇ ਉਹਨਾਂ ਵੱਲੋਂ ਰੋਸ ਪਾਇਆ ਗਿਆ ਤੇ ਧਰਨੇ ਮੁਜ਼ਾਹਰੇ ਵੀ ਕੀਤੇ ਗਏ ਨੇ ਜੀ।
ਦੇਖੋ, ਇਹ ਜਿਹੜਾ ਪੰਚਾਇਤੀ ਚੋਣਾਂ ਦਾ ਮਾਮਲਾ ਹੈ, ਇਹਦੇ ਵਿੱਚ ਸਾਰੀਆਂ ਹੀ ਵਿਰੋਧੀ ਪਾਰਟੀਆਂ, ਅਕਾਲੀ ਦਲ ਹੈ, ਕਾਂਗਰਸ ਹੈ ਜਾਂ ਕੋਈ ਹੋਰ, ਇਹ ਸਾਰੀਆਂ ਹਾਕਮ ਧਿਰ ਤੋਂ ਬਹੁਤ ਨਿਰਾਸ਼ ਨੇ, ਦੁਖੀ ਨੇ।
ਹਾਕਮ ਧਿਰ ਨੇ ਆਪਣੇ ਬੰਦੇ ਨੂੰ ਛੱਡ ਕੇ ਕਈ ਥਾਵਾਂ ਦੇ ਉੱਤੇ ਬਾਕੀ ਸਾਰੇ ਸਾਰਿਆਂ ਦੇ ਕਾਗਜ਼ ਰੱਦ ਕਰਤੇ। ਇਹ ਤਾਂ ਪਹਿਲੀ ਵਾਰ ਆਏ ਨੇ ਉਹ ਲੋਕ। ਜਦੋਂ ਤੋਂ ਪੰਜਾਬੀ ਸੂਬਾ ਹੋਂਦ 'ਚ ਆਇਆ ਉਦੋਂ ਤੋਂ ਕਾਂਗਰਸ ਅਕਾਲੀ ਆਪਸ ਵਿੱਚ ਦੀ ਸਿਆਸੀ ਤੌਰ ਤੇ ਲੜਦੇ ਨਜ਼ਰ ਆ ਰਹੇ ਨੇ, ਤਜਰਬਾ ਵੀ ਹੈ। ਉਹ ਜਿਹੜੇ ਕਾਗਜ਼ ਰੱਦ ਕਰਤੇ ਉਹਨਾਂ ਨੂੰ ਲੈ ਕੇ ਇਹ ਜੈਤੋ ਦਾ ਪਿੰਡ ਹੈ ਮੱਤਾ, ਉੱਥੇ ਗਏ, ਰੋਸ ਧਰਨਾ ਦਿੱਤਾ ਵਾ ਸੀ ਬਠਿੰਡਾ ਜੈਤੋ ਸੜਕ ਤੇ। ਉਹਨੂੰ ਸਫਲ ਬਣਾਉਣ ਲਈ ਪ੍ਰਸ਼ਾਸਨ ਨੇ ਜ਼ਿਲ੍ਹੇ ਭਰ ਤੋਂ ਪੁਲਿਸ ਇਕੱਠੀ ਕੀਤੀ, ਜਿਨ੍ਹਾਂ ਦੇ ਪਰਚੇ ਰੱਦ ਹੋਏ ਧਰਨਾ ਦੇ ਰਹੇ ਸੀ ਉਹਨਾਂ ਨੂੰ ਚੁੱਕ ਲਿਆ। ਇਹਦੇ ਵਿੱਚ ਨੌਜਵਾਨਾਂ ਵੱਲੋਂ ਨਾਲ ਇੱਕ ਨਹਿਰ ਜਾਂਦੀ ਆ, ਉਹਦੇ ਵਿੱਚ ਛਾਲ ਮਾਰਤੀ, ਕੁਝ ਨੂੰ ਕੱਢਿਆ ਗਿਆ, ਕੁਝ ਉਹਨਾਂ ਚੋਂ ਗੰਭੀਰ ਜ਼ਖਮੀ ਹੋ ਗਏ। ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਸਿਵਲ ਹਸਪਤਾਲ ਭੇਜਿਆ ਗਿਆ। ਪਰ ਉੱਥੇ ਇਹ ਇਹ ਕਿਹੜਾ ਲੋਕਤੰਤਰ ਹੈ? ਇਹੀ ਆਮ ਆਦਮੀ ਪਾਰਟੀ ਵਾਲੇ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਸੋਲਾਂ ਤੱਕ ਤੇ ਸਤਾਰਾਂ ਤੱਕ, ਤੇ ਫਿਰ ਸਾਢੇ ਕੁ ਚਾਰ ਸਾਲ ਕੈਪਟਨ ਅਮਰਿੰਦਰ ਸਿੰਘ ਤੇ ਇੱਕ ਸੌ ਗਿਆਰਾਂ ਦਿਨ ਚਰਨਜੀਤ ਸਿੰਘ ਚੰਨੀ ਕਾਂਗਰਸ ਦੀ ਸਰਕਾਰ ਸੀ। ਇਹਦੇ ਵਿੱਚ ਉਦੋਂ ਇਹ ਦਾ ਇਲਜ਼ਾਮ ਲਾਉਂਦੇ ਹੁੰਦੇ ਸੀ ਕਿ ਲੋਕਤੰਤਰ ਨਹੀਂ, ਇਹਦਾ ਡੰਡਾ ਤੰਤਰ ਬਣਾਤਾ ਜੀ ਇਹਨਾਂ ਨੇ, ਅਕਾਲੀਆਂ ਤੇ ਕਾਂਗਰਸੀਆਂ ਨੇ। ਤੇ ਇਹਨਾਂ ਨੇ ਫਿਰ ਉਸ ਤੋਂ ਗਾਹਾਂ ਤੋਰਤਾ ਸਾਰਾ ਕੰਮ, ਤੁਹਾਡੇ ਸਾਹਮਣੇ ਸਾਰਾ ਦਿਖਦਾ ਨਜ਼ਰ ਆ ਰਿਹਾ ਹੈ। ਮੈਂ ਸਮਝਦਾ ਕਿ ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਇਹ ਗਲਤ ਹੈ। ਲੋਕਤੰਤਰ ਨੂੰ ਲੋਕਤੰਤਰ ਰਹਿਣ ਦਿਓ ਤਾਂ ਜ਼ਿਆਦਾ ਵਧੀਆ ਹੋਵੇਗਾ।
ਜੀ। ਸੋ ਗੱਲ ਕਰਦੇ ਹਾਂ ਜੀ ਸਬਜ਼ੀਆਂ ਨੂੰ ਲੈ ਕੇ ਢਿੱਲੋਂ ਸਾਹਿਬ, ਜਿੱਥੇ ਪਿਆਜ਼ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਹੋਏ ਦਿਖਾਈ ਦਿੰਦੇ ਨੇ ਆਪਾਂ ਨੂੰ ਹਰ ਸਾਲ ਦਵਾਈ ਦੀਵਾਲੀ ਦੇ ਨੇੜੇ ਤੇੜੇ, ਉੱਥੇ ਹੀ ਹੁਣ ਜਲੰਧਰ ਦੇ ਵਿੱਚ ਕਹਿੰਦੇ ਆਧਾਰ ਕਾਰਡ ਦਿਖਾਓ ਤੇ ਪਿਆਜ਼ ਲੈ ਜਾਓ। ਇਹ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਜਲੰਧਰ ਦੇ ਵਿੱਚ ਸਰਕਾਰ ਵੱਲੋਂ ਸਸਤੇ ਪਿਆਜ਼ ਦਿੱਤੇ ਗਏ ਸੀ ਆਧਾਰ ਕਾਰਡ ਦੇ ਉੱਤੇ ਜੀ।
ਉਹ ਇਹ ਇਕੱਲਾ ਇੱਥੇ ਨਹੀਂ ਹੈਗਾ ਧਰਵਿੰਦਰ, ਆਪਣਾ ਬਲਵਿੰਦਰ, ਇਹ ਦੇਸ਼ ਦੇ ਕਈ ਕੋਨਿਆਂ 'ਚ ਹੋ ਚੁੱਕਿਆ ਹੈਗਾ।
ਜੀ।
ਇਹ ਬੜਾ ਵੱਡਾ ਗੋਰਖ ਧੰਦਾ ਹੈ। ਉਹ ਨਾਸਕ ਜਿੱਥੋਂ ਪਿਆਜ਼ ਸਭ ਤੋਂ ਵੱਧ ਹੁੰਦਾ, ਜਾਂ ਰਾਜਸਥਾਨ ਦੇ ਵਿੱਚ ਹੈ ਸੀਕਰ।
ਜੀ।
ਮਹਾਰਾਸ਼ਟਰ ਦੇ ਵਿੱਚ ਇੱਕ ਵਾਰੀ ਇਸ ਕਿਸਾਨ ਨੇ ਤੁਰ ਕੇ ਚਾਲੇ ਪਾਤੇ ਬੰਬਈ ਵੱਲ ਨੂੰ। ਇਹਨਾਂ ਕਿਸਾਨਾਂ 'ਚ ਡਿਸਪਲਿਨ ਬਹੁਤ ਹੈ।
ਜੀ।
ਉਧਰ ਨੂੰ ਗਏ, ਪੈਰਾਂ 'ਚ ਵਿਆਈਆਂ, ਖੂਨ ਚੱਲ ਗਏ। ਤੁਸੀਂ ਦੇਖੋ ਉਹਨਾਂ ਨੇ ਇੱਕ ਮਿਸਾਲ ਪ੍ਰਗਟ ਕੀਤੀ। ਜਿਸ ਦਿਨ ਇਹਨਾਂ ਨੇ ਧਰਨਾ ਦੇਣਾ ਸੀ ਉਸ ਦਿਨ ਮੁੰਬਈ ਸ਼ਹਿਰ ਦੇ ਵਿੱਚ ਵਿਦਿਆਰਥੀਆਂ ਦੀ ਇੱਕ ਪ੍ਰੀਖਿਆ ਸੀ।
ਇਹਨਾਂ ਨੇ ਸਾਰਿਆਂ ਨੂੰ ਸੁਨੇਹਾ ਦੇਤਾ ਕਿ ਜਿੰਨਾ ਚਿਰ ਉੱਥੇ ਪ੍ਰੀਖਿਆ, ਇਹ ਬੰਬਈ ਸ਼ਹਿਰ ਦੇ ਬਾਹਰਲੇ ਪਾਸੇ ਬੈਠੇ ਰਹੇ, ਅੰਦਰ ਨਹੀਂ ਗਏ,
ਜੀ।
ਤੇ ਬਾਅਦ ਦੇ ਵਿੱਚ ਅੰਦਰ ਗਏ। ਕੀਮਤ ਉੱਥੇ ਕੀਮਤ ਮਿਲਦੀ ਹੈ ਇਹਨਾਂ ਨੂੰ ਪੰਜ ਤੋਂ ਦਸ ਰੁਪਈਏ ਕਿਲੋ, ਤੇ ਬਾਹਰ ਲਿਆ ਕੇ ਵਪਾਰੀ ਵਿੱਚ ਰਲ ਗਿਆ, ਸੌ ਸੌ ਰੁਪਈਏ ਕਿਲੋ ਵੀ ਵੇਚੀ ਗਏ। ਇਹ ਵੀ ਕੀਮਤਾਂ ਅਸੀਂ ਦੇਖੀਆਂ ਨੇ। ਆ ਪਿਛਲੇ ਦੋ ਮਹੀਨਿਆਂ ਤੋਂ ਚਾਲੀ ਪੰਜਾਹ ਰੁਪਏ ਤਾਂ ਅਕਸਰ ਹੀ ਹੈ, ਪੰਜਾਹ ਤੋਂ ਵੀ ਟੱਪ ਗਿਆ ਸੀ, ਅੱਸੀ ਅੱਸੀ ਰੁਪਈਏ ਤੱਕ ਗਿਆ ਸੀ ਦੇਖਿਆ। ਤਾਂ ਸਰਕਾਰ ਨੇ ਬੰਦੋਬਸਤ ਕੀਤਾ, ਇਹਦੇ ਵਿੱਚ ਤਾਂ ਪੰਜਾਬ ਦੀ ਸਰਕਾਰ ਦਾ ਹੀ ਬੰਦੋਬਸਤ ਹੋਣਾ ਹੈ, ਮੁੱਖ ਮੰਤਰੀ Bhagwant Mann ਸਾਹਿਬ ਦਾ, ਕਿ ਪੈਂਤੀ ਰੁਪਈਏ ਕਿਲੋ ਪਿਆਜ਼ ਮਿਲੇਗਾ।
ਜੀ।
ਉਹਦੇ ਨਾਲ ਇੱਕ ਬੰਦੇ ਵਾਸਤੇ ਨਿਰਧਾਰਤ ਵੀ ਹੈ ਕਿ ਉਹਨੂੰ ਪੰਜ ਕਿਲੋ ਜਾਂ ਜਿੰਨਾ ਵੀ ਹੈ ਓਨਾ ਦਿੱਤਾ ਜਾਵੇਗਾ।
ਦੇਣਗੇ ਜੀ।
ਸੋ ਕਹਿੰਦੇ ਆ ਕਿ ਇਹ ਸਬਜ਼ੀ ਮੰਡੀ ਮਕਸੂਦਾਂ ਦੀ ਦੁਕਾਨ ਨੰਬਰ ਅਠੱਤਰ ਤੇ ਉਪਲਬਧ ਕਰਾਤੇ।
ਜੀ।
ਅੱਜ ਸਵੇਰੇ ਨੌ ਵਜੇ ਤੋਂ ਇਹ ਪੈਂਤੀ ਰੁਪਈਏ ਦੇ ਹਿਸਾਬ ਨਾਲ ਪਿਆਜ਼ ਦਿੱਤਾ ਜਾ ਰਿਹਾ ਹੈ। ਸੋ ਚੰਗੀ ਗੱਲ ਹੈ ਜੀ ਜੇ ਲੋਕਾਂ ਨੂੰ ਵਾਜਬ ਦਰਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਉਪਲਬਧ ਹੁੰਦੀਆਂ ਨੇ।
ਜੀ। ਸੋਢਲ ਸਾਹਿਬ, ਅਖੀਰ ਦੇ ਵਿੱਚ ਗੱਲ ਕਰਾਂਗੇ, ਇੱਥੇ ਹਰਿਆਣੇ ਦੇ ਵਿੱਚ ਚੋਣਾਂ ਨੇ, ਉੱਥੇ ਹੀ ਕਿਸਾਨਾਂ ਵੱਲੋਂ ਵੀ ਗੁਰਨਾਮ ਸਿੰਘ ਚੜੂਨੀ ਵੱਲੋਂ ਚੋਣ ਲੜੀ ਗਈ ਸੀ, ਪਰ ਇੰਨਾ ਜ਼ਿਆਦਾ ਵਧੀਆ ਨਤੀਜੇ ਨਹੀਂ ਆਏ। ਪਹਿਲਾਂ ਵੀ ਉਹਨਾਂ ਵੱਲੋਂ ਚੋਣ ਲੜੀ ਗਈ ਸੀ। ਹਾਲਾਂਕਿ ਪੰਜਾਬ ਦੇ ਜਿਹੜੇ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਕਿਸਾਨ ਬੈਠੇ ਨੇ, ਉਹ ਲਗਾਤਾਰ ਇਸ ਗੱਲ ਦਾ ਵਿਰੋਧ ਕਰਦੇ ਵੀ ਕਿਸਾਨਾਂ ਨੂੰ ਚੋਣ ਨਹੀਂ ਲੜਨੀ ਚਾਹੀਦੀ ਜੀ।
ਦੇਖੋ, ਜਿਹੜਾ ਹੈਗਾ ਚੜੂਨੀ ਸਾਹਿਬ ਵਾਲਾ ਗਰੁੱਪ ਆਪਣੇ ਪੰਜਾਬ ਵਾਲੇ, ਉਹ ਹੈਗੇ ਨੇ ਸੰਯੁਕਤ ਕਿਸਾਨ ਮੋਰਚਾ, ਤੇ ਜਿਹੜੇ ਆ ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਬੈਠੇ ਨੇ, ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ।
ਜੀ।
ਉਹ ਕਹਿੰਦੇ ਸਾਡਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ। ਇਹ ਚੀਜ਼ ਆਪਣੇ ਆਪ ਦੇ ਵਿੱਚ ਕਾਫੀ ਵੱਡੀ ਪੱਧਰ ਤੇ ਆ ਰਹੀ ਹੈ। ਚੜੂਨੀ ਸਾਹਿਬ ਤਾਂ ਪਹਿਲੀ ਵਾਰ ਨਹੀਂ, ਪਹਿਲਾਂ ਵੀ ਚੋਣ ਲੜੇ ਨੇ। ਉਹਨਾਂ ਦੇ ਹੱਕ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਬਿਆਨ ਬਲਬੀਰ ਸਿੰਘ ਰਾਜੇਵਾਲ ਨੇ ਵੀ ਦਿੱਤਾ ਸੀ।
ਜੀ।
ਸੋ ਆਪਾਂ ਕਹਿ ਸਕਦੇ ਹਾਂ ਇਹ ਜਿਹੜੀ ਚੀਜ਼ ਹੈ ਸਾਰੀ, ਇਹ ਆਪਣੇ ਆਪ ਦੇ ਵਿੱਚ ਕਿਸਾਨਾਂ ਨੇ ਚੋਣ ਲੜਨੀ ਆ ਨਹੀਂ ਲੜਨੀ, ਸਾਂਝੇ ਤੌਰ ਤੇ ਫੈਸਲਾ ਕਰ ਲੈਣ। ਪਰ ਕਿਸਾਨ ਬਹੁਤ ਸਾਰੇ ਇਸ ਗੱਲ ਦੇ ਪੱਖ 'ਚ ਵੀ ਨੇ ਕਿ ਜੇ ਅਸੀਂ ਰਾਜਨੀਤੀ ਦੇ ਵਿੱਚ ਹੋਵਾਂਗੇ ਤਾਂ ਕਿਸਾਨ ਪੱਖੀ ਨੀਤੀਆਂ ਬਣਨਗੀਆਂ, ਨਹੀਂ ਤਾਂ ਇਹ ਮਨਮਰਜ਼ੀ ਨਾਲ ਆਪਣਾ ਕੰਮ ਕਰਦੇ ਆ। ਸੋ ਚੜੂਨੀ ਸਾਹਿਬ ਲੜੇ ਨੇ, ਪਰ ਪਤਾ ਲੱਗਿਆ ਕਿ ਕੋਈ ਬਹੁਤਾ ਜਲਵਾ ਦਿਖਾ ਨਹੀਂ ਸਕੇ ਜਿੰਨੇ ਕੁ ਅੰਕੜੇ ਸਾਹਮਣੇ ਆਏ ਨੇ। ਬਾਕੀ ਹੁਣ ਬਾਅਦ ਦੇ ਵਿੱਚ ਪਤਾ ਲੱਗੇਗਾ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।